ਉਹ ਪੰਜਾਬ ਸਰਕਾਰ ਨੇ ਬਦਲਾਵ ਦੇ ਤਹਿਤ ਵੱਡੇ ਵੱਡੇ ਕੰਮ ਕੀਤੇ, ਜਿਵੇਂ ਪੰਜਾਹ ਹਜ਼ਾਰ ਨੌਕਰੀ ਬਿਨਾਂ ਰਿਸ਼ਵਤ ਤੋਂ, ਬਿਨਾਂ ਸਿਫਾਰਿਸ਼ ਤੋਂ ਦਿੱਤੀ, ਸਕੂਲਾਂ ਦਾ ਕਾਇਆਕਲਪ ਕੀਤਾ, ਮੁਹੱਲਾ ਕਲੀਨਿਕ ਬਣਾਏ, ਬੜੀ ਸੜਕ ਸੁਰੱਖਿਆ ਫੋਰਸ ਬਣਾਈ, ਜਿਹੜੇ ਤੁਹਾਡਾ ਜਿਹੜਾ ਟੈਕਸ ਜਿਹੜਾ ਰਜੀਮ ਹੈ ਉਹਨੂੰ ਠੀਕ ਕੀਤਾ। ਸੋ ਇਹਨਾਂ ਦੇ ਨਾਲ ਨਾਲ ਹੀ ਹੁਣ ਅਗਲਾ ਜਿਹੜਾ ਵਿਜ਼ਨ ਇਹ ਦਿੱਤਾ ਸੀ ਕਿ ਮੈਂ ਪੰਜਾਬ ਸਰਕਾਰ ਨਾਲ ਗੱਲ ਕਰਕੇ ਪੰਜਾਂ ਤਖਤਾਂ ਦੀ ਜਿਹੜੀ ਹਵਾਈ ਯਾਤਰਾ, ਵੈਸੇ ਤਾਂ ਅਰਵਿੰਦ ਕੇਜਰੀਵਾਲ ਜੀ ਨੇ ਬੜੀ ਕਿਰਪਾ ਕੀਤੀ, ਬੜਾ ਉਹਨਾਂ ਤੋਂ ਪਰਮਾਤਮਾ ਨੇ ਸੇਵਾ ਲਈ ਹੈ ਕਿ ਜਿਹੜੇ ਲੋਕ ਸੋਚ ਹੀ ਨਹੀਂ ਸਕਦੇ ਸੀ ਉਹ ਤੀਰਥਾਂ ਤੇ ਭੇਜੇ ਉਹਨਾਂ ਨੇ, ਤੀਰਥ ਯਾਤਰਾ ਜਿਹੜੀ ਕਰਾਈ ਸਾਡੇ ਬਜ਼ੁਰਗਾਂ ਨੂੰ, ਗਰੀਬਾਂ ਦੇ ਬਜ਼ੁਰਗਾਂ ਨੂੰ। ਤੇ ਮੈਂ ਇਹ ਚਾਹੁੰਦਾ ਵੀ ਹਵਾਈ ਯਾਤਰਾ ਵੀ ਜਿਹੜੀ ਪੰਜਾਂ ਤਖਤਾਂ ਦੀ ਉਹਦਾ ਵੀ ਇੰਤਜ਼ਾਮ ਕਰਵਾਇਆ ਜਾਵੇ, ਉਹ ਏਅਰ ਟੈਕਸੀ ਦੇ ਰੂਪ ਦੇ ਵਿੱਚ। ਔਰ ਇੱਕ ਏਅਰ ਐਂਬੂਲੈਂਸ ਬਾਰੇ ਮੈਂ ਪੰਜਾਬ ਸਰਕਾਰ ਨਾਲ ਗੱਲ ਕਰਾਂਗਾ ਕਿ ਅਸੀਂ ਏਅਰ ਐਂਬੂਲੈਂਸ ਵੀ ਚਲਾਈਏ, ਕਿਉਂਕਿ ਕਈ ਵਾਰੀ ਕੋਈ ਮਰੀਜ਼ ਨੂੰ ਸ਼ਿਫਟ ਕਰਨਾ ਹੁੰਦਾ, ਦਿੱਲੀ ਸ਼ਿਫਟ ਕਰਨਾ ਹੁੰਦਾ, ਸੋ ਉਦੋਂ ਸਾਨੂੰ ਸਹੂਲਤਾਂ ਮਿਲ ਸਕਦੀਆਂ। ਸੋ ਪੰਜਾਬ ਸਰਕਾਰ ਨੇ ਬਦਲਾਵ ਦੇ ਤਹਿਤ ਵੱਡੇ ਵੱਡੇ ਕੰਮ ਕੀਤੇ, ਜਿਵੇਂ ਪੰਜਾਹ ਹਜ਼ਾਰ ਨੌਕਰੀ ਬਿਨਾਂ ਰਿਸ਼ਵਤ ਤੋਂ, ਬਿਨਾਂ ਸਿਫਾਰਿਸ਼ ਤੋਂ ਦਿੱਤੀ, ਸਕੂਲਾਂ ਦਾ ਕਾਇਆਕਲਪ ਕੀਤਾ, ਮੁਹੱਲਾ ਕਲੀਨਿਕ ਬਣਾਏ, ਬੜੀ ਸੜਕ ਸੁਰੱਖਿਆ ਫੋਰਸ ਬਣਾਈ, ਜਿਹੜੇ ਤੁਹਾਡਾ ਜਿਹੜਾ ਟੈਕਸ ਜਿਹੜਾ ਰਜੀਮ ਹੈ ਉਹਨੂੰ ਠੀਕ ਕੀਤਾ। ਸੋ ਇਹਨਾਂ ਦੇ ਨਾਲ ਨਾਲ ਹੀ ਹੁਣ ਅਗਲਾ ਜਿਹੜਾ ਵਿਜ਼ਨ ਇਹ ਦਿੱਤਾ ਸੀ ਕਿ ਮੈਂ ਪੰਜਾਬ ਸਰਕਾਰ ਨਾਲ ਗੱਲ ਕਰਕੇ ਪੰਜਾਂ ਤਖਤਾਂ ਦੀ ਜਿਹੜੀ ਹਵਾਈ ਯਾਤਰਾ, ਵੈਸੇ ਤਾਂ ਅਰਵਿੰਦ ਕੇਜਰੀਵਾਲ ਜੀ ਨੇ ਬੜੀ ਕਿਰਪਾ ਕੀਤੀ, ਬੜਾ ਉਹਨਾਂ ਤੋਂ ਪਰਮਾਤਮਾ ਨੇ ਸੇਵਾ ਲਈ ਹੈ ਕਿ ਜਿਹੜੇ ਲੋਕ ਸੋਚ ਹੀ ਨਹੀਂ ਸਕਦੇ ਸੀ ਉਹ ਤੀਰਥਾਂ ਤੇ ਭੇਜੇ ਉਹਨਾਂ ਨੇ, ਤੀਰਥ ਯਾਤਰਾ ਜਿਹੜੀ ਕਰਾਈ ਸਾਡੇ ਬਜ਼ੁਰਗਾਂ ਨੂੰ, ਗਰੀਬਾਂ ਦੇ ਬਜ਼ੁਰਗਾਂ ਨੂੰ। ਤੇ ਮੈਂ ਇਹ ਚਾਹੁੰਦਾ ਵੀ ਹਵਾਈ ਯਾਤਰਾ ਵੀ ਜਿਹੜੀ ਪੰਜਾਂ ਤਖਤਾਂ ਦੀ ਉਹਦਾ ਵੀ ਇੰਤਜ਼ਾਮ ਕਰਵਾਇਆ ਜਾਵੇ, ਉਹ ਏਅਰ ਟੈਕਸੀ ਦੇ ਰੂਪ ਦੇ ਵਿੱਚ। ਔਰ ਇੱਕ ਏਅਰ ਐਂਬੂਲੈਂਸ ਬਾਰੇ ਮੈਂ ਪੰਜਾਬ ਸਰਕਾਰ ਨਾਲ ਗੱਲ ਕਰਾਂਗਾ ਕਿ ਅਸੀਂ ਏਅਰ ਐਂਬੂਲੈਂਸ ਵੀ ਚਲਾਈਏ, ਕਿਉਂਕਿ ਕਈ ਵਾਰੀ ਕੋਈ ਮਰੀਜ਼ ਨੂੰ ਸ਼ਿਫਟ ਕਰਨਾ ਹੁੰਦਾ, ਦਿੱਲੀ ਸ਼ਿਫਟ ਕਰਨਾ ਹੁੰਦਾ, ਸੋ ਉਦੋਂ ਸਾਨੂੰ ਸਹੂਲਤਾਂ ਮਿਲ ਸਕਦੀਆਂ। ਸੋ ਪੰਜਾਬ ਸਰਕਾਰ ਨੇ ਬਦਲਾਵ ਦੇ ਤਹਿਤ ਵੱਡੇ ਵੱਡੇ ਕੰਮ ਕੀਤੇ, ਜਿਵੇਂ ਪੰਜਾਹ ਹਜ਼ਾਰ ਨੌਕਰੀ ਬਿਨਾਂ ਰਿਸ਼ਵਤ ਤੋਂ, ਬਿਨਾਂ ਸਿਫਾਰਿਸ਼ ਤੋਂ ਦਿੱਤੀ, ਸਕੂਲਾਂ ਦਾ ਕਾਇਆਕਲਪ ਕੀਤਾ, ਮੁਹੱਲਾ ਕਲੀਨਿਕ ਬਣਾਏ, ਬੜੀ ਸੜਕ ਸੁਰੱਖਿਆ ਫੋਰਸ ਬਣਾਈ, ਜਿਹੜੇ ਤੁਹਾਡਾ ਜਿਹੜਾ ਟੈਕਸ ਜਿਹੜਾ ਰਜੀਮ ਹੈ ਉਹਨੂੰ ਠੀਕ ਕੀਤਾ। ਸੋ ਇਹਨਾਂ ਦੇ ਨਾਲ ਨਾਲ ਹੀ ਹੁਣ ਅਗਲਾ ਜਿਹੜਾ ਵਿਜ਼ਨ ਇਹ ਦਿੱਤਾ ਸੀ ਕਿ ਮੈਂ ਪੰਜਾਬ ਸਰਕਾਰ ਨਾਲ ਗੱਲ ਕਰਕੇ ਪੰਜਾਂ ਤਖਤਾਂ ਦੀ ਜਿਹੜੀ ਹਵਾਈ ਯਾਤਰਾ, ਵੈਸੇ ਤਾਂ ਅਰਵਿੰਦ ਕੇਜਰੀਵਾਲ ਜੀ ਨੇ ਬੜੀ ਕਿਰਪਾ ਕੀਤੀ, ਬੜਾ ਉਹਨਾਂ ਤੋਂ ਪਰਮਾਤਮਾ ਨੇ ਸੇਵਾ ਲਈ ਹੈ ਕਿ ਜਿਹੜੇ ਲੋਕ ਸੋਚ ਹੀ ਨਹੀਂ ਸਕਦੇ ਸੀ ਉਹ ਤੀਰਥਾਂ ਤੇ ਭੇਜੇ ਉਹਨਾਂ ਨੇ, ਤੀਰਥ ਯਾਤਰਾ ਜਿਹੜੀ ਕਰਾਈ ਸਾਡੇ ਬਜ਼ੁਰਗਾਂ ਨੂੰ, ਗਰੀਬਾਂ ਦੇ ਬਜ਼ੁਰਗਾਂ ਨੂੰ। ਤੇ ਮੈਂ ਇਹ ਚਾਹੁੰਦਾ ਵੀ ਹਵਾਈ ਯਾਤਰਾ ਵੀ ਜਿਹੜੀ ਪੰਜਾਂ ਤਖਤਾਂ ਦੀ ਉਹਦਾ ਵੀ ਇੰਤਜ਼ਾਮ ਕਰਵਾਇਆ ਜਾਵੇ, ਉਹ ਏਅਰ ਟੈਕਸੀ ਦੇ ਰੂਪ ਦੇ ਵਿੱਚ। ਔਰ ਇੱਕ ਏਅਰ ਐਂਬੂਲੈਂਸ ਬਾਰੇ ਮੈਂ ਪੰਜਾਬ ਸਰਕਾਰ ਨਾਲ ਗੱਲ ਕਰਾਂਗਾ ਕਿ ਅਸੀਂ ਏਅਰ ਐਂਬੂਲੈਂਸ ਵੀ ਚਲਾਈਏ, ਕਿਉਂਕਿ ਕਈ ਵਾਰੀ ਕੋਈ ਮਰੀਜ਼ ਨੂੰ ਸ਼ਿਫਟ ਕਰਨਾ ਹੁੰਦਾ, ਦਿੱਲੀ ਸ਼ਿਫਟ ਕਰਨਾ ਹੁੰਦਾ, ਸੋ ਉਦੋਂ ਸਾਨੂੰ ਸਹੂਲਤਾਂ ਮਿਲ ਸਕਦੀਆਂ।